ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਗੱਲ ਕਰਾਂਗੇ ਅੱਠ ਜੂਨ ਤੋਂ ਲੈ ਕੇ ਬਾਰਾਂ ਜੂਨ ਤਾਈਂ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ, ਕਿਹੜੇ ਇਲਾਕੇ ਵਿੱਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪ ਪੰਜਾਬ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਆਪਣੇ ਲਾਗੇ ਛਾਗੇ ਦੇ ਕਿਸਾਨ ਵੀ ਨਾਲ, ਯਾਰਾਂ ਬੇਲੀਆਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਅੱਠ ਜੂਨ ਪੰਜਾਬ ਦੇ ਸਾਢੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਆਪਣੇ ਪੰਜਾਬ ਇਲਾਕਿਆਂ ਵਿੱਚ ਇੱਕ ਹਲਕਾ ਜਿਹਾ ਸਿਸਟਮ ਬਣਿਆ ਹੋਇਆ ਹੈ, ਜੋ ਕਿ ਆਪਣਾ ਰਾਤ ਹੀ ਬਣਿਆ ਸੀ, ਉਹੀ ਇਹ ਸਿਸਟਮ ਹੈ। ਇਹ ਸਿਸਟਮ ਕਾਫੀ ਵੱਡਾ ਹੋ ਗਿਆ ਸੀ, ਪਰ ਇਹ ਕੋਈ ਬਾਹਲਾ ਮੀਂਹ ਵਾਲਾ ਸਿਸਟਮ ਨਹੀਂ ਹੈ, ਜਿਸ ਕਾਰਨ ਆਪਣੇ ਬੱਦਲਵਾਈ ਧੁੱਪ ਛਾਂ ਦਾ ਮਾਹੌਲ ਜ਼ਿਆਦਾਤਰ ਪੰਜਾਬ ਦੇ ਇਲਾਕੇ 'ਚ ਦੇਖ ਰਿਹਾ ਹੈ। ਬਾਕੀ ਆਪਣੇ ਮਾਲਵੇ ਦੇ ਖਾਸ ਭਾਗ ਹੋ ਗਏ, ਆਪਣੇ ਹਰਿਆਣਾ ਲੱਗਦੇ ਹੋਏ, ਇਹਨਾਂ ਵਿੱਚ ਥੋੜ੍ਹੀ ਦੇਖੋ ਜ਼ਿਆਦਾ ਆਪਣੇ ਧੁੱਪ ਨਿਕਲੀ ਹੋਈ ਹੈ। ਬਾਕੀ ਕਈ ਭਾਗਾਂ 'ਚ ਬੱਦਲਵਾਈ ਹੈ। ਇਹ ਆਉਂਦੇ ਟਾਈਮ 'ਚ ਇਹ ਵੀ ਆਪਣੇ ਬੱਦਲ ਹੀ ਕ੍ਰੋਸ ਕਰੂਗੀ, ਧੁੱਪ ਛਾਂ ਦਾ ਮਾਹੌਲ ਜਿਹਾ ਬਣਿਆ ਰਹੂਗਾ ਪੰਜਾਬ ਵਿੱਚ। ਅੱਜ ਜ਼ਿਆਦਾਤਰ ਆਪਣੇ ਮਾਝੇ ਦੁਆਬੇ ਦੇ ਇਲਾਕੇ ਕਵਰ ਰਹਿਣਗੇ ਤੇ ਮਾਲਵੇ ਦੇ ਜਿਹੜੇ ਆਪਣੇ ਇੱਧਰਲੇ ਭਾਗ ਹੋ ਗਏ ਪਾਕਿਸਤਾਨ ਦੇ ਨਾਲ ਲੱਗਦੇ ਹੋਏ, ਤੇ ਇਹਨਾਂ ਵਿੱਚ ਬੱਦਲਵਾਈ ਬਣੀ ਰਹੂਗੀ। ਮਾਲਵੇ ਦੇ ਜਿਹੜੇ ਇੱਧਰ ਹਰਿਆਣਾ ਦੇ ਨਾਲ ਲੱਗਦੇ ਭਾਗ ਹੋ ਗਏ, ਇਹਨਾਂ ਵਿੱਚ ਬੱਦਲਵਾਈ ਆਉਂਦੇ ਟਾਈਮ ਵਿੱਚ ਹਟ ਜੂਗੀ ਛੇਤੀ, ਇਹਨਾਂ ਵਿੱਚ ਵੀ ਹਟ ਜੂਗੀ ਸ਼ਾਮ ਤੱਕ ਆਪਣੇ ਤਿੰਨ ਚਾਰ ਵਜੇ ਤੋਂ ਬਾਅਦ ਸਿਸਟਮ ਕ੍ਰਾਸ ਕਰ ਜੂਗਾ। ਇਸ ਨਾਲ ਕੋਈ ਵੀ ਮੀਂਹ ਕਣੀ ਦੇ ਆਸਾਰ ਖਾਸ ਨਹੀਂ ਹਨ। ਮਾੜੀ ਮੋਟੀ ਬੂੰਦਾਬਾਂਦੀ ਸਕਦੀ ਹੈ, ਬੂੰਦਾਬਾਂਦੀ ਇਨਕਾਰ ਨਹੀਂ ਕਰ ਸਕਦੇ, ਤੇ ਤੇਜ਼ ਹਵਾ ਚੱਲ ਸਕਦੀ ਹੈ ਆਪਣੇ, ਜ਼ਿਆਦਾ ਬਾਹਲੀ ਤੇਜ਼ ਵੀ ਨਹੀਂ, ਪਰ ਉੱਦਾਂ ਆਪਣੇ ਤੇਜ਼ ਚੱਲ ਸਕਦੀ ਹੈ ਬੁੱਲੇ ਹਵਾ ਦੇ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ। ਹੁਣ ਤੁਸੀਂ ਮੌਸਮ ਭਾਜੀ ਰਿਪੋਰਟ ਦੇਖਦੇ ਹੋ, ਆਪਣੇ ਅੱਠ ਜੂਨ ਅੱਜ ਇਕਤਾਲੀ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ, ਕੱਲ੍ਹ ਨੂੰ ਬਤਾਲੀ ਦੇਖਣ ਨੂੰ ਮਿਲੂਗਾ, ਫਿਰ ਤਰਤਾਲੀ, ਚੁਤਾਲੀ, ਚੁਤਾਲੀ। ਆਉਣ ਵਾਲੇ ਦਿਨਾਂ 'ਚ ਟੈਂਪਰੇਚਰ ਫੇਰ ਵਧੂਗਾ ਆਪਣੇ, ਬਾਰਾਂ ਤਰੀਕ ਤੇ ਆਪਣੇ ਟੈਂਪਰੇਚਰ ਫੇਰ ਚੁਤਾਲੀ ਡਿਗਰੀ ਨੂੰ ਹੱਥ ਪਾ ਲੈਣਗੇ। ਬਾਕੀ ਆਪਾਂ ਗੱਲ ਕਰੀਏ ਮੀਂਹ ਕਣੀ ਦੀ, ਤੁਸੀਂ ਦੇਖੋ ਅੱਠ ਤਰੀਕ ਅੱਜ ਵੀ ਆਪਾਂ ਨੂੰ ਆਹੀ ਜਿਹੜਾ ਬੱਦਲ ਸਿਸਟਮ ਹੈ, ਹੋ ਸਕਦਾ ਦੁਪਹਿਰ ਤੋਂ ਬਾਅਦ ਦਾ ਇੱਕ ਸਿਸਟਮ ਹੋਰ ਕ੍ਰੀਏਟ ਹੋ ਜਾਵੇ ਜਾਂ ਹੋਇਆ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ, ਚਾਂਸ ਘੱਟ ਹੀ ਹਨ। ਇਹੀ ਸਿਸਟਮ ਨਾਲ ਮਾੜੀ ਮੋਟੀ ਬੂੰਦਾਬਾਂਦੀ ਹੋ ਸਕਦੀ ਹੈ। ਇਹ ਤੋਂ ਬਾਅਦ ਫਿਰ ਆਪਣੇ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ। ਹੁਣ ਆਉਣ ਵਾਲੇ ਦਿਨ 'ਚ ਕੋਈ ਵੀ ਆਪਣੇ ਜਿੱਦਾਂ ਅੱਗੇ ਸਿਸਟਮ ਰੋਜ਼ ਕ੍ਰੀਏਟ ਹੋ ਰਹੇ ਸੀ, ਹੁਣ ਕੋਈ ਵੀ ਕ੍ਰੀਏਟ ਹੋਣ ਦੇ ਆਸਾਰ ਨਹੀਂ ਹਨ। ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ ਕੋਈ ਵੀ ਆਸਾਰ ਨਹੀਂ ਹਨ। ਆਪਣੇ ਗੱਲ ਕਰੀਏ ਆਪਣੇ ਅੱਠ ਤਰੀਕ ਦੇਖੋ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਆਪਣੇ ਹਵਾ ਚੱਲ ਸਕਦੀ ਹੈ, ਮਾੜੀ ਮੋਟੀ ਆਪਾਂ ਨੂੰ ਰੇਨ ਵੀ ਦੇਖਣ ਨੂੰ ਮਿਲ ਸਕਦੀ ਹੈ ਤੇ ਬਾਕੀ ਆਪਣੇ ਕਾਰ ਚਮਕ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਣੇ ਕਰਕੇ ਨੌ ਤਰੀਕ, ਤੁਸੀਂ ਨੌ ਤਰੀਕ ਦੇਖੋ ਯੈਲੋ ਆਪਣੇ ਵਾਰਨਿੰਗ ਮਿਲੀ ਹੋਈ ਹੈ ਹੀਟ ਵੇਵ ਦੀ, ਦਸ ਤਰੀਕ ਨੂੰ ਵੀ ਹੀਟ ਵੇਵ ਦੀ ਵਾਰਨਿੰਗ ਹੈ, ਗਿਆਰਾਂ ਨੂੰ ਵੀ। ਮਤਲਬ ਟੈਂਪਰੇਚਰ ਆਪਣੇ ਆਉਣ ਵਾਲੇ ਦਿਨਾਂ 'ਚ ਵਧਣਗੇ, ਪਰ ਉੱਦਾਂ ਹਾਲੇ ਗਿਆਰਾਂ ਬਾਰਾਂ ਜੂਨ ਤਾਈਂ ਥੋੜ੍ਹਾ ਟੈਂਪਰੇਚਰ ਠੰਡ ਪਈ ਰਹੂਗੀ, ਜਿਸ ਕਾਰਨ ਆਪਣੇ ਬਾਰਾਂ ਤੇਰਾਂ ਤਰੀਕ ਤਾਈਂ ਟੈਂਪਰੇਚਰ ਨੂੰ ਠੀਕ ਠਾਕ ਦੇਖਣ ਨੂੰ ਮਿਲੂਗੇ। ਗਰਮੀ ਦਾ ਅਨੁਭਵ ਤਾਂ ਹੋਊਗਾ ਪਰ ਬੜਾ ਜ਼ਿਆਦਾ ਨਹੀਂ, ਪਰ ਆਪਣੇ ਤੇਰਾਂ ਚੌਦਾਂ ਜੂਨ ਤੋਂ ਬਾਅਦ ਆਪਣੇ ਹੋਰ ਟੈਂਪਰੇਚਰ ਵੱਧ ਸਕਦੇ ਹਨ, ਗਰਮੀ ਦਾ ਅਨੁਭਵ ਦੇਖਣ ਨੂੰ ਮਿਲ ਸਕਦਾ ਹੈ ਆਪਾਂ ਨੂੰ ਭਾਰੀ। ਆਪਾਂ ਮੌਨਸੂਨ ਦੀ ਵੀ ਗੱਲ ਕਰਾਂਗੇ ਜਾਂ ਮੌਨਸੂਨ ਦੀ ਵੀਡੀਓ ਚਾਹੀਦੀ ਹੈ, ਮੌਨਸੂਨ ਕਿੱਥੇ ਤੇ ਪਹੁੰਚ ਚੁੱਕਾ ਹੈ, ਸਾਨੂੰ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।